Gurdaspur Police ਸਾਂਝ ਕੇਂਦਰ ਦੀ ਇੰਚਾਰਜ ਇੰਸਪੈਕਟਰ ਗ੍ਰਿਫਤਾਰ ਕੀਤੀ ਗਈ ਹੈ। ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਇੰਸਪੈਕਟਰ Inderbir Kaur ਗ੍ਰਿਫਤਾਰ ਕੀਤੇ ਗਏ ਹੈ। ਪੁਲਿਸ ਨੇ Inderbir Kaur ਖਿਲਾਫ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਹੈ। ਸਾਂਝ ਕੇਂਦਰ ਦੇ ਮੁਲਾਜ਼ਮਾਂ ਤੋਂ ਪੈਸੇ ਲੈਣ ਦੇ ਇਲਜ਼ਾਮ Inderbir Kaur ਦੇ ਉੱਤੇ ਲੱਗੇ ਨੇ। ਤਾਂ ਅਜਿਹੇ ਦੇ ਵਿੱਚ ਪੁਲਿਸ ਨੇ Inderbir ਖਿਲਾਫ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕਰ ਲਿਆ ਤੇ ਇਸ ਮਾਮਲੇ ਦੇ ਵਿੱਚ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਸਾਂਝ ਕੇਂਦਰ ਦੇ ਮੁਲਾਜ਼ਮਾਂ ਤੋਂ ਪੈਸੇ ਲੈਣ ਦੇ ਇਲਜ਼ਾਮ ਇੰਸਪੈਕਟਰ ਦੇ ਉੱਤੇ ਲੱਗੇ ਨੇ। ਤਾਂ Gurdaspur Police ਸਾਂਝ ਕੇਂਦਰ ਦੀ ਇੰਚਾਰਜ ਹੈ ਇੰਸਪੈਕਟਰ Inderbir, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ। ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤਹਿਤ ਇੰਸਪੈਕਟਰ Inderbir Kaur ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਰਵੀ ਬਖਸ਼ ਜੁੜੇ ਨੇ। ਰਵੀ, ਕੀ ਮਾਮਲਾ ਹੈ, ਇਲਜ਼ਾਮ ਕਿਸ ਨੇ ਲਗਾਏ ਤੇ ਆਖਿਰ ਕੀ ਕਾਰਵਾਈ ਹੋਈ ਹੈ?
ਦੇਖੋ, ਇਹ ਸਾਂਝ ਕੇਂਦਰ ਹੈ ਜਿਹੜਾ ਗੁਰਦਾਸਪੁਰ ਡਿਸਟ੍ਰਿਕਟ ਦਾ, ਔਰ ਪੂਰੇ ਡਿਸਟ੍ਰਿਕਟ ਦੇ ਨਾਲ ਹੀ ਇਹ ਡੀਲ ਕਰਦਾ ਸੀ। ਔਰ ਉੱਥੇ ਇਹ ਇੰਸਪੈਕਟਰ Inderbir Kaur ਜੋ ਨੇ, ਉਹ ਬਤੌਰ ਇੰਚਾਰਜ ਇਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ। ਲੇਕਿਨ ਉੱਥੇ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ ਮਿਲਦੀਆਂ ਸਨ, ਕਿਉਂਕਿ ਹਰ ਇੱਕ ਨੇ ਜਿਹੜੇ ਆਪਣੇ ਜ਼ਰੂਰੀ ਕੰਮ ਸਨ, ਚਾਹੇ ਉਹ ਪੀਸੀਸੀ ਹੋਣ, ਚਾਹੇ ਕੋਈ ਇਨਕੁਆਇਰੀ ਹੋਣ, ਚਾਹੇ ਜਾਂ ਕੋਈ ਪੁਲਿਸ ਦੇ ਨਾਲ ਸੰਬੰਧ ਕਲੀਅਰੈਂਸ ਲੈਣੀ ਹੋਵੇ, ਉਹ ਇਹ ਜਿਹੇ ਇੰਪੋਰਟੈਂਟ ਕੰਮ ਜਿਹੜੇ ਨੇ ਉੱਥੇ ਚੱਲਦੇ ਸਨ। ਔਰ ਇੱਥੇ ਤੇ ਇਹ ਵੀ ਇੱਥੋਂ ਤੱਕ ਵੀ ਆਇਆ ਹੈ ਕਿ ਇੱਥੇ ਜਿਹੜੀ Inderbir Kaur ਸਨ, ਉਹ ਆਪਣੇ ਮੁਲਾਜ਼ਮਾਂ ਕੋਲੋਂ ਵੀ ਜਿਹੜਾ ਹੈ ਉਹ ਰਿਸ਼ਵਤ ਦੇ ਤੌਰ ਦੇ ਉੱਤੇ ਜਿਹੜੇ ਹੈ ਪੈਸੇ ਦੀ ਡਿਮਾਂਡ ਕਰਦੇ ਸਨ। ਕੋਈ ਅਜਿਹੀਆਂ ਜਿਹੜੀਆਂ ਸੋਰਸਿਸ ਤੋਂ ਇਨਫੋਰਮੇਸ਼ਨ ਆਈ ਹੈ ਕਿ ਕੋਈ ਅੰਦਰੂਨੀ ਜਿਹੜੀ ਹੈ ਸ਼ਿਕਾਇਤ ਹੋਈ ਹੈ, ਔਰ ਉਸ ਤੋਂ ਬਾਅਦ ਜਿਹੜੀ ਹੈ ਜਾਂਚ ਅਮਲ ਦੇ ਵਿੱਚ ਲਿਆਂਦੀ ਗਈ ਹੈ, ਔਰ ਜਿਸ ਤੋਂ ਬਾਅਦ ਇਹ ਸਾਰੀ ਜਿਹੜੀ ਹੈ ਕਾਨੂੰਨੀ ਪ੍ਰਕਿਰਿਆ ਅਮਲ।
ਰਵੀ, ਇਹ ਪਤਾ ਲੱਗ ਸਕੇ ਕਿ ਮੁਲਾਜ਼ਮਾਂ ਤੋਂ ਕਿਸ ਗੱਲ ਦੀ ਰਿਸ਼ਵਤ, ਕਿਸ ਗੱਲ ਦੇ ਪੈਸੇ ਮੰਗੇ ਜਾ ਰਹੇ ਸਨ?
ਦੇਖੋ, ਫਿਲਹਾਲ ਇਸ ਤਰ੍ਹਾਂ ਦੀ ਕੋਈ ਗੱਲ ਕਿਉਂਕਿ ਕੋਈ ਸਾਹਮਣੇ ਨਿਕਲ ਕੇ ਨਹੀਂ ਆਇਆ। ਇੱਥੋਂ ਤੱਕ ਕਿ ਪੁਲਿਸ ਹਾਲੇ, ਕਿਉਂਕਿ ਪੁਲਿਸ ਦਾ ਮਾਮਲਾ ਹੈ ਔਰ ਇੱਥੋਂ ਤੱਕ ਹੈ ਕਿ FIR ਤੱਕ ਜਿਹੜੀ ਹੈ ਉਹ ਹਾਲੇ ਤੱਕ ਜਨਤਕ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ। ਔਰ ਇਹ ਇੱਥੇ ਕਿਹਾ ਜਾ ਰਿਹਾ ਕਿ ਮੁਲਾਜ਼ਮਾਂ ਕੋਲੋਂ ਇਹ ਵੀ ਮੰਗ ਕੀਤੀ ਜਾ ਸਕਦੀ, ਹੋ ਸਕਦਾ ਕਿਸੇ ਕੰਮਾਂ ਵਾਸਤੇ ਹੀ ਜਦੋਂ ਕੋਈ ਕੰਮ ਲੈ ਕੇ ਆਉਂਦਾ ਹੋਏਗਾ ਨਾ ਉਹਦੇ ਕੋਲੋਂ ਕੋਈ ਜਿਹੜੀ ਹੈ ਉਹ ਡਿਮਾਂਡ ਕੀਤੀ ਜਾਂਦੀ ਹੋਏਗੀ।
ਜੀ
ਲੇਕਿਨ ਇਹ ਸਾਰਾ ਕੁਝ ਜਿਹੜਾ ਹੈ ਜਾਂਚ ਦਾ ਵਿਸ਼ਾ ਹੈ ਫਿਲਹਾਲ।
ਠੀਕ ਜੀ ਜੀ ਰਵੀ,
ਫਿਲਹਾਲ ਜਦੋਂ ਤੱਕ ਪੁਲਿਸ ਵੱਲੋਂ ਕੋਈ ਜਿਹੜੀ ਹੈ ਉਹ ਬਿਆਨ ਨਹੀਂ ਜਾਰੀ ਕੀਤਾ ਜਾਂਦਾ, ਉਹ ਯਾਦ ਤੱਕ ਨਹੀਂ ਹੋਏਗੀ। ਲੇਕਿਨ Inderbir Kaur ਨੂੰ ਜੋ ਹੈ ਪਰਚਾ ਦਰਜ ਕਰਕੇ arrest ਕਰ ਲਿਆ ਗਿਆ ਹੈ।
ਜੀ ਰਵੀ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਇਹ ਕਾਰਵਾਈ ਇੰਸਪੈਕਟਰ ਦੇ ਉੱਤੇ ਹੋਈ ਹੈ। Gurdaspur Police ਸਾਂਝ ਕੇਂਦਰ ਦੀ ਇੰਚਾਰਜ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ।